ਚੰਡੀਗੜ੍ਹ ਵਿਖੇ ਕਿਸਾਨ ਮਜ਼ਦੂਰ ਮੋਰਚਾ ਤੇ ਸਾਂਝਾ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਾਂ ਮੀਡੀਆ ਨੂੰ ਸੰਬੋਧਨ ਕਰਦੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਛੇ ਦਸੰਬਰ ਨੂੰ ਸ਼ੰਭੂ ਬਾਰਡਰ ਤੋਂ ਦਿੱਲੀ ਤੱਕ ਸ਼ੁਰੂ ਕੀਤੇ ਜਾਣ ਵਾਲੇ ਮਰਜ਼ੀਵਾੜੇ ਜਥੇ ਦੇ ਮਾਰਚ ਬਾਰੇ ਵਿਸਤਾਰ ਦੇ ਨਾਲ ਦੱਸਿਆ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਮਾਰਚ ਸਿਰਫ ਜ਼ਰੂਰੀ ਸਮਾਨ ਦੇ ਕੇ ਹੀ ਸ਼ਾਂਤਮਈ ਢੰਗ ਦੇ ਨਾਲ ਅੱਗੇ ਵਧੇਗਾ। ਉਹਨਾਂ ਕਿਹਾ ਕਿ ਪਿਛਲੇ ਜਥੇ 'ਚ ਸਾਰੇ ਸੀਨੀਅਰ ਕਿਸਾਨ ਆਗੂ ਸ਼ਾਮਲ ਹੋਣਗੇ ਤੇ ਕਿਸਾਨ ਰੋਜ਼ਾਨਾ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਚੱਲਣਗੇ।
ਮੈਂ ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਵਾਂ ਔਰ ਦੋਵਾਂ ਫੋਰਮਾਂ ਵੱਲੋਂ ਜਿਹੜਾ ਇਹ ਤੇਰਾਂ ਫਰਵਰੀ ਤੋਂ ਸਾਡਾ ਅੰਦੋਲਨ ਚੱਲ ਰਿਹਾ ਵਾ ਔਰ ਲਗਭਗ ਦੋ ਸੌ ਤਰਾਨਵੇਂ ਦਿਨ ਇਸ ਅੰਦੋਲਨ ਨੂੰ ਹੋ ਗਏ ਆ ਤੇ ਜਿਹੜਾ ਮਰਨ ਵਰਤ ਚੱਲ ਰਿਹਾ ਉਹ ਲਗਭਗ ਛੇਵੇਂ ਦਿਨ ਵਿੱਚ ਸਾਡਾ ਦਾਖਲ ਹੋ ਗਿਆ ਵਾ। ਔਰ ਜਿਹੜਾ ਐਲਾਨ ਕੀਤਾ ਸੀਗਾ ਵੀ ਅਸੀਂ ਛੇ ਫਰਵਰੀ ਨੂੰ ਦਿੱਲੀ ਕੂਚ ਕਰਾਂਗੇ, ਉਹਦੇ ਵਿੱਚ ਇਹ ਆ ਵੀ ਬਹੁਤ ਸਾਰੇ ਹਰਿਆਣੇ ਦੇ ਮੰਤਰੀਆਂ ਦੇ ਬਿਆਨ ਆਏ, ਖੇਤੀ ਮੰਤਰੀ, ਵੀ ਜੇ ਜਥਾ ਟਰੈਕਟਰ ਟਰੋਲੀ ਨਹੀਂ ਲੈ ਕੇ ਜਾਂਦਾ ਤੇ ਅਸੀਂ ਜਥੇ ਨੂੰ ਜਾਣ ਦਿਆਂਗੇ। ਬੇਸਿਕਲੀ ਉਹ ਬਿਆਨ ਦਾ ਅਰਥ ਇਹ ਸੀ। ਇਹੀ ਗੱਲ ਜਿਹੜੇ ਕੇਂਦਰੀ ਰਾਜ ਮੰਤਰੀ ਆ ਰਵਨੀਤ ਬਿੱਟੂ ਜੀ, ਉਹਨਾਂ ਵੀ ਕਹੀ ਲਗਭਗ ਵੀ ਸਾਨੂੰ ਕੋਈ ਇਹਦੇ ਤੇ ਇਤਰਾਜ਼ ਨਹੀਂ ਹੈਗਾ। ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਭਾਜਪਾ ਨਾਲ ਜੁੜੇ ਹੋਏ ਦੋ ਵੱਡੇ ਮੰਤਰੀ ਆਪਦੇ ਬਿਆਨਾਂ ਤੇ ਕਾਇਮ ਰਹਿਣ ਔਰ ਸਾਡਾ ਜਿਹੜਾ ਜਥਾ ਜਾਊਗਾ ਉਹ ਪੈਦਲ ਹੋਊਗਾ, ਉਹਦੇ ਕੋਲੇ ਰਸਤੇ ਦੀਆਂ ਜ਼ਰੂਰੀ ਲੋੜੀਂਦੀਆਂ ਚੀਜ਼ਾਂ ਹੋਣਗੀਆਂ ਔਰ ਜੋ ਕੁਝ ਵੀ ਸਾਨੂੰ ਜਾਂਦਿਆਂ ਨੂੰ ਲੋੜੀਂਦਾ ਵਾ ਇਹ ਅਸੀਂ, ਕਿਉਂਕਿ ਇਹ ਅੰਦੋਲਨ ਸਾਰੇ ਦੇਸ਼ ਦਾ ਅੰਦੋਲਨ ਆ, ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਆ, ਅਸੀਂ ਇਹ ਸਾਰੀਆਂ ਲੋੜੀਂਦੀਆਂ ਚੀਜ਼ਾਂ ਹਰਿਆਣੇ ਦੇ ਕਿਸਾਨਾਂ ਮਜ਼ਦੂਰਾਂ ਤੇ ਛੱਡਦੇ ਆ ਔਰ ਸਾਨੂੰ ਪੱਕਾ ਪਤਾ ਵੀ ਅਗਲੇ ਬੰਨੇ ਸਾਰੀਆਂ ਪੂਰੀਆਂ ਹੋਣਗੀਆਂ। ਔਰ ਇਹਦੇ ਨਾਲ ਦੀ ਨਾਲ ਇਹ ਹੁਣ ਸਰਕਾਰ ਕੀ ਫੈਸਲਾ ਕਰਦੀ ਆ ਇਹ ਤਾਂ ਛੇ ਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਊਗਾ। ਜੇ ਜਥਾ ਜਿਹਦੀ ਗਿਣਤੀ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਦੱਸ ਦਾਂਗੇ ਅੱਗੇ ਵੱਧਦਾ ਵਾ ਜਾਂਦਾ ਵਾ, ਜਿਵੇਂ ਮੰਤਰੀ ਕਹਿ ਰਹੇ ਆ ਜਾਣਾ ਵੀ ਚਾਹੀਦਾ, ਤੇ ਅਗਲਾ ਪੜਾਅ ਇਹ ਜੱਗੀ ਸਿਟੀ ਸੈਂਟਰ ਤੇ ਕਰੂਗਾ ਅੰਬਾਲਾ ਵਿੱਚ, ਉਦੋਂ ਗਾਂਹ ਮੋਹੜਾ ਮੰਡੀ ਵਿੱਚ ਹੋਊਗਾ, ਉਦੋਂ ਗਾਂਹ ਖਾਨਪੁਰ ਜੱਟਾਂ ਥੇ ਉੱਥੇ ਹੋਊਗਾ, ਇਹ ਤੋਂ ਗਾਂਹ ਪਿਪਲੀ ਤੋਂ ਤਕਰੀਬਨ ਨੌ ਤੋਂ ਪੰਜ ਜਥਾ ਚਲਾਇਆ ਕਰਾਂਗੇ, ਕੋਈ ਵਾਧਾ ਘਾਟਾ ਉਹਦੇ ਹਿਸਾਬ ਨਾਲ ਦੇਖ ਲਾਂਗੇ। ਉਦੋਂ ਗਾਹਾਂ ਦਾ ਪ੍ਰੋਗਰਾਮ ਫਿਰ ਤੁਹਾਡੇ ਸਾਹਮਣੇ ਹੋਰ ਆਊਗਾ। ਹਾਂ, ਔਰ ਜੋ ਵੀ ਸਾਨੂੰ ਲੋੜੀਂਦਾ ਵਾ, ਸਾਨੂੰ ਹਰਿਆਣੇ ਦੀ ਜਨਤਾ ਕੋ ਪੂਰੀ ਆਸ ਹੈ ਵੀ ਉਹ ਸਾਡਾ ਪੂਰਾ ਹੋ ਜੂ। ਜਥਾ ਜੇ ਰਾਤ ਵੀ ਕੱਟਣੀ ਹੋਊ ਤੇ ਸੜਕ ਤੋਂ ਆਸੇ-ਪਾਸੇ ਨਹੀਂ ਜਾਊਗਾ, ਸੜਕ ਤੇ ਹੀ ਸੌਂਕ ਰਾਤ ਗੁਜ਼ਾਰੂਗਾ ਆਪਦੀ। ਇਹਦੇ ਨਾਲ ਨਾਲ ਕੰਟੀਨਿਊਟੀ ਜਿਹੜੇ ਜਥੇ ਆ ਇਹ ਚੱਲਦੇ ਰਹਿਣਗੇ, ਦਿੱਲੀ ਵੱਲ ਨੂੰ ਕੂਚ ਕਰਦੇ ਰਹਿਣਗੇ। ਔਰ ਜੇਕਰ ਸਰਕਾਰ ਇਹ ਜਥੇ ਨੂੰ ਰੋਕਦੀ ਆ, ਨਹੀਂ ਜਾਣ ਦਿੰਦੀ ਹੈਗੀ, ਇਹ ਛੇ ਨੂੰ ਪਤਾ ਲੱਗੂਗਾ। ਆਸ ਤਾਂ ਇਹੀ ਕਰਨੀ ਚਾਹੀਦੀ ਆ ਵੀ ਉਹ ਜਥੇ ਨੂੰ ਨਾ ਰੋਕਣ ਜੋ ਉਹਨਾਂ ਨੇ। ਔਰ ਅਸੀਂ ਇਹ ਪੱਖ, ਜੇਕਰ ਉਹ ਜਥੇ ਦੇ ਉੱਤੇ ਕੋਈ ਨਹੀਂ ਜਾਣ ਦੇਣ ਕਰਕੇ ਕੋਈ ਸਰਕਾਰ ਤਸ਼ੱਦਦ ਕਰਦੀ ਆ, ਕੋਈ ਇਹੋ ਜਿਹਾ ਕਰਦੀ ਆ, ਇਹ ਉਹਨਾਂ ਦੀ ਮਰਜ਼ੀ ਹੋਊ। ਅਸੀਂ ਸਫਲ ਹੋ ਜਾਂਗੇ ਦੇਸ਼ ਦੁਨੀਆ ਦੇ ਲੋਕਾਂ ਨੂੰ ਦੱਸਣ ਵਿੱਚ, ਆਪਣੀ ਗੱਲ ਲਿਜਾਣ ਦੇ ਵਿੱਚ ਵੀ ਸ਼ੰਭੂ ਬਾਰਡਰ ਤੇ ਕੰਧ ਕਿੰਨਾਂ ਨੇ ਕੀਤੀ ਆ, ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਕੌਣ ਤੰਗ ਕਰਨਾ ਚਾਹੁੰਦਾ, ਔਰ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਜਾਂ ਪੰਜਾਬ ਹਰਿਆਣੇ ਦੀ ਆਰਥਿਕਤਾ ਤੇ ਜਿਹੜਾ ਬੁਰਾ ਪ੍ਰਭਾਵ ਪੈ ਰਿਹਾ ਉਹਦੇ ਲਈ ਕੌਣ ਜ਼ਿੰਮੇਵਾਰ ਹੈਗਾ ਵਾ। ਇਹ ਇਹ ਅਸੀਂ ਆਪਣੀ ਗੱਲ ਪਹੁੰਚਾਉਣ ਚ ਲੋਕਾਂ 'ਚ ਕਾਮਯਾਬ ਹੋ ਜਾਂਗੇ। ਔਰ ਮਰਜੀਵੜਿਆਂ ਦਾ ਜਥਾ ਦੇ ਨਾਂ ਕਿਉਂ ਰੱਖਿਆ ਗਿਆ ਵੀ ਅਸੀਂ ਜਿਹੜਾ ਮੈਂ ਤੁਹਾਨੂੰ ਦੱਸਤਾ ਵੀ ਪੈਦਲ ਪੀਸਫੁਲੀ ਆਪਦੇ ਜਥੇ ਨੂੰ ਲੈ ਕੇ ਜਾਣਾ ਚਾਹੁੰਦੇ ਆ, ਪਰ ਮੈਂਟਲੀ ਪ੍ਰਪੇਅਰ ਕੀਤੇ ਹੋਏ ਆ ਕਿਸਾਨ ਵੀ ਜੇ ਸਰਕਾਰ ਕਿਸੇ ਕਿਸਮ ਦਾ ਜ਼ਬਰ ਢਾਉਂਦੀ ਆ ਉਹਦੇ ਲਈ ਉਹ ਤਿਆਰੀ ਕਰਕੇ ਜਾਵੇ, ਕਿਸੇ ਨੂੰ ਅਨਭੋਲਤਾ 'ਚ ਨਹੀਂ ਖੜਿਆ ਜਾ ਰਿਹਾ। ਪਹਿਲੇ ਜਥੇ ਵਿੱਚ ਜਿਵੇਂ ਦੱਸਿਆ ਸਾਰੇ ਸੀਨੀਅਰ ਲੀਡਰ ਹੋਣੇ ਆ, ਸਤਨਾਮ ਸਿੰਘ ਜੀ ਪੰਨੂ, ਸਵਿੰਦਰ ਸਿੰਘ ਜੀ ਚਤਾਲਾ, ਸੁਰਜੀਤ ਸਿੰਘ ਜੀ ਫੂਲ ਸਾਹਿਬ, ਬਲਜਿੰਦਰ ਸਿੰਘ ਜੀ ਚਟਿਆਲਾ ਹਰਿਆਣੇ ਤੋਂ। ਹੋਰ ਲੀਡਰਾਂ ਦੀ ਲਿਸਟ ਵੀ ਤੁਹਾਨੂੰ ਬਾਈ ਨੇਮ ਸਾਰੀ ਲਿਸਟਾਂ ਜਦੋਂ ਜਥਾ ਚੱਲੂਗਾ ਬਾਈ ਨੇਮ ਲਿਸਟਾਂ ਤੁਹਾਡੇ ਕੋਲ ਆਇਆ ਕਰਨਗੀਆਂ ਵੀ ਆਹ ਜਥਾ ਜਾ ਰਿਹਾ, ਸਾਰਾ ਉਹਨਾਂ ਦਾ ਐਡਰੈਸ ਪਤਾ ਹੋਊਗਾ, ਅਸੀਂ ਲਵਾਂਗੇ। ਔਰ ਇਹ ਇਹ ਜਥੇ ਦੀ ਕਲੀਅਰੈਂਸ ਅਸੀਂ ਤੁਹਾਨੂੰ ਅੱਜ ਹੀ ਅਪੀਲ ਕਰਦੇ ਵੀ ਚਾਰ ਨੂੰ ਸ਼ੰਭੂ ਤੇ ਅਸੀਂ ਪੀਸੀ ਕਰਕੇ ਸਾਰੀ ਡਿਟੇਲਸ ਮੁਹੱਈਆ ਕਰਵਾ ਦਿਆਂਗੇ ਉਦਣ ਵੀ ਕਿਹੜਾ ਜਥਾ ਜਾ ਰਿਹਾ, ਉਹਦੀ ਗਿਣਤੀ ਕੀ ਹੈਗੀ ਆ। ਤੋ ਇਸ ਵਾਸਤੇ ਪ੍ਰੈਸ ਨੂੰ ਅਪੀਲ ਵੀ ਹੈਗੀ ਆ ਵੀ ਉਹ ਚਾਰ ਦਸੰਬਰ ਨੂੰ ਸ਼ੰਭੂ ਬਾਰਡਰ ਤੇ ਪਹੁੰਚੇ। ਦੂਸਰਾ, ਜਿਵੇਂ ਅਸੀਂ ਦੇਖਿਆ ਵੀ ਅਠਾਰਾਂ ਫਰਵਰੀ ਤੋਂ ਬਾਅਦ ਕੇਂਦਰ ਨੇ ਗੱਲਬਾਤ ਬੰਦ ਕੀਤੀ ਹੈਗੀ ਆ, ਔਰ ਜਿਵੇਂ ਤੁਸੀਂ ਦੇਖਦੇ ਹੋ ਕਿੱਡੀ ਢੀਠਤਾਈ ਆ ਵੀ ਚੈਨਲਾਂ ਤੇ ਡਿਬੇਟਾਂ ਦੇ ਵਿੱਚ ਭਾਜਪਾ ਦੇ ਬੁਲਾਰੇ ਕਹਿੰਦੇ ਆ ਵੀ ਗੱਲ ਕਰਕੇ ਮਸਲਾ ਹੱਲ ਹੋਣਾ ਵਾ। ਅਸੀਂ ਦੋਵੇਂ ਫੋਰਮ ਉਹਦਾ ਜਵਾਬ ਦਿੰਦੇ ਵੀ ਗੱਲਬਾਤ ਤਾਂ ਤੁਸੀਂ ਰੋਕੀ ਹੋਈ ਆ, ਗੱਲਬਾਤ ਤੋਂ ਤਾਂ ਤੁਸੀਂ ਭੱਜੇ ਹੈਗੇ ਹੋ। ਇਹਦੇ ਵਿੱਚ ਗੱਲਬਾਤ ਤਾਂ ਜਿਹੜੀ ਸੱਤਾ 'ਚ ਪਾਰਟੀ ਹੁੰਦੀ ਉਹਦੇ ਹੱਥ 'ਚ ਹੁੰਦੀ ਆ। ਦੋਵਾਂ ਫਾਰ ਫੋਰਮਾਂ ਨੇ ਕਦੀ ਸਰਕਾਰ ਦੀ ਚਿੱਠੀ ਆ ਗਈ ਹੋਵੇ ਔਰ ਕਦੀ ਉਹਦਾ ਸੱਦਾ ਠੁਕਰਾਵਾ ਹੋਵੇ, ਫਿਰ ਤਾਂ ਸਾਡੇ ਵੱਲ ਹੁੰਦੇ ਆ ਜੀ ਇਹ ਜੀ ਇੱਕ ਕਦਮ ਅੱਧੇ ਅੱਗੇ ਵਧਾਉਣ ਤੋਂ। ਪ੍ਰੈਸ ਦੇ ਵਿੱਚ ਹੀ ਸਿਰਫ ਗੱਲਾਂ ਹੁੰਦੀਆਂ ਵਾ। ਉਵੇਂ ਮੋਦੀ ਸਰਕਾਰ ਜਿੱਡੀ ਹੰਕਾਰੀ ਆ, ਜਿੱਡਾ ਉਹਦਾ ਜਦੋਂ ਇਸ ਕਿਸਮ ਦੇ ਮਨ 'ਚ ਬਣਿਆ ਹੋਇਆ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਨਾਲ ਗੱਲ ਹੀ ਨਹੀਂ ਕਰਨੀ, ਬਹਿਣਾ ਨਹੀਂ ਹੈਗਾ ਟੇਬਲ ਤੇ, ਉਹਨਾਂ ਦੀ ਮਰਜ਼ੀ ਹੈਗੀ ਆ। ਔਰ ਜਿਵੇਂ ਭਾਜਪਾ ਦੇ ਪ੍ਰਵਕਤਾ ਲਗਾਤਾਰ ਟੀਵੀ ਚੈਨਲਾਂ ਤੇ ਝੂਠ ਬੋਲਣ ਦਾ ਠੇਕਾ ਲਿਆ ਹੋਇਆ ਵਾ ਵੀ ਇਹ ਜੀ ਅੰਦਰ ਮੰਨ ਕੇ ਆਏ ਸੀ, ਅਸੀਂ ਤਾਂ ਜੀ ਪੰਜ ਫਸਲਾਂ ਤੇ ਐਮਐਸਪੀ ਦੇਤੀ ਸੀ, ਲਗਾਤਾਰ ਪ੍ਰਚਾਰ ਕਰਦੇ ਨੇ, ਸਰਾਸਰ ਝੂਠ ਹੈ। ਬਾ ਜੋ ਪਿਊਸ਼ ਗੋਇਲ ਜੀ ਦੀ ਅੱਜ ਵੀ ਵੀਡੀਓ ਮੌਜੂਦ ਆ ਵੀ ਉਹਨਾਂ ਕੰਟਰੈਕਟ ਫਾਰਮਿੰਗ ਕਹੀ ਆ। ਕੰਟਰੈਕਟ ਫਾਰਮਿੰਗ ਸਾਨੂੰ ਕਦੀ ਵੀ ਮਨਜ਼ੂਰ ਨਹੀਂ ਹੈ। ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਹਿੰਦੇ ਆ ਵੀ ਤੁਸੀਂ ਫਸਲਾਂ ਤੇ ਤੇਈ ਫਸਲਾਂ ਦੀਆਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਖਰੀਦ ਦਾ ਬਣਾਓ। ਔਰ ਇਸ ਕਰਕੇ ਤੋਂ ਜਿਹੜਾ ਡੈਮੇਜ ਉਹਨਾਂ ਨੂੰ ਹੁੰਦਾ ਵਾ, ਉਹਨੂੰ ਕੰਟਰੋਲ ਕਰਨ ਵਾਸਤੇ ਪ੍ਰਚਾਰ ਮਾਧਿਅਮਾਂ ਤੇ ਠੀਕ ਆ ਵੀ ਜੋ ਭਾਜਪਾ ਦੇ ਪ੍ਰਵਕਤਾ ਨੂੰ ਜਗ੍ਹਾ ਮਿਲਦੀ ਆ, ਸਪੇਸ ਮਿਲਦੀ ਆ ਕੇਂਦਰ ਦੇ ਮੰਤਰੀਆਂ ਨੂੰ, ਉਹ ਸਾਨੂੰ ਸ਼ਾਇਦ ਨਾ ਮਿਲੇ, ਸਾਡੀ ਸ਼ਾਇਦ ਗੱਲ ਨਾ ਜਾਵੇ, ਇਸ ਕਰਕੇ ਸਾਫ਼ ਕਰ ਰਹੇ ਹੈਗੇ ਆ। ਤੋ ਇਸ ਤਰ੍ਹਾਂ ਦੀ ਗੱਲ। ਔਰ ਜਿਹੜੀ ਸ਼ੰਭੂ ਤੇ ਸਿੱਲ ਹਟਾਈ ਗਈ, ਉਹ ਦੋ ਫੋਰਮ ਕੀ ਸੋਚਦੇ ਆ, ਜਦੋਂ ਪ੍ਰੈਸ ਦੇ ਵਿੱਚ ਇਹ ਡਿਬੇਟ ਚੱਲੀ ਆ, ਲੋਕਾਂ 'ਚ ਇਹ ਗੱਲ ਚੱਲੀ ਆ ਵੀ ਭਲੇ ਮਾਨਸੋ ਹੁਣ ਤਾਂ ਭਾਵੇਂ ਅਸੀਂ ਅੱਜ ਐਲਾਨ ਕੀਤਾ ਪੈਦਲ ਦਾ, ਲਗਭਗ ਪ੍ਰੈਸ ਦੇ ਸੀਨੀਅਰ ਪੱਤਰਕਾਰ ਜਾਣਦੇ ਹੁੰਦੇ ਜੇ ਜਥਾ ਜਾਊਗਾ ਤੇ ਫਿਰ ਚੱਲ ਕੇ ਹੀ ਜਾਊਗਾ, ਜੇ ਵਹੀਕਲ ਨਹੀਂ ਹੈਗਾ ਤੇ। ਜਦੋਂ ਇਹ ਡਿਬੇਟ ਚੱਲੀ ਆ ਵੀ ਭਾਈ ਹੁਣ ਤਾਂ ਹੁਣ ਤਾਂ ਤੁਸੀਂ ਆਪ ਕਹਿੰਦੇ ਸੋ ਹੁਣ ਕੀ, ਫਿਰ ਉਹਨੂੰ ਠੰਡਾ ਕਰਨ ਵਾਸਤੇ ਇੱਕ ਸਿੱਲ ਹਿਲਾਤੀ ਤੇ ਪਰਸੈਪਸ਼ਨ ਇਹ ਬਣਾਤੀ ਵੀ ਵੀ ਹੁਣ ਸ਼ੰਭੂ ਬਾਰਡਰ ਖੁੱਲ ਰਿਹਾ ਜੀ। ਠੀਕ ਹੈ ਜੀ। ਜਦੋਂ ਇਹੀ ਗੱਲਾਂ ਦਾ ਮਸਲਾ ਟੀਵੀ ਚੈਨਲਾਂ ਤੇ ਆਇਆ ਵੀ ਤੁਸੀਂ ਬਾਰਡਰ ਖੋਲ ਰਹੇ ਹੋ, ਫਿਰ ਜਿਵੇਂ ਹਰਿਆਣੇ ਦੇ ਭਾਜਪਾ ਦੇ ਪ੍ਰਵਕਤਾ ਬੋਲੇ ਆ ਵੀ ਜੇ ਜੀ ਇਹ ਅਮਨ ਕਾਨੂੰਨ ਵਾਸਤੇ ਖਤਰਾ ਨਾ ਬਣਨਗੇ। ਹੁਣ ਅਮਨ ਕਾਨੂੰਨ ਲਈ ਖਤਰੇ ਦੀ ਪਰਿਭਾਸ਼ਾ ਕੀ ਹੈ, ਇਹ ਕੌਣ ਤੈਅ ਕਰੂਗਾ? ਉਸੇ ਵੇਲੇ ਬੈਕਫੁੱਟ ਤੇ ਵੀ ਲੋਕਾਂ ਦੇ ਵਿੱਚ ਇਹ ਰੋਸ ਜਾ ਰਿਹਾ, ਜਿਹੜੇ ਲੋਕ ਵੀ ਕਿਉਂ ਰਸਤਾ ਬੰਦ ਆ, ਉਹਨਾਂ ਲੱਗਾ ਵੀ ਠੀਕ ਆ ਕਿਸਾਨਾਂ ਨੇ ਵਧੀਆ ਫੈਸਲਾ ਕਰ ਲਿਆ, ਸਰਕਾਰ ਕੋਲੇ ਕੋਈ ਬਹਾਨਾ ਨਹੀਂ ਹੁਣ ਸਾਡੀ ਗੱਲ ਦੀ ਜਵਾਬ ਦਾ। ਤੇ ਉਸੇ ਵੇਲੇ ਫਿਰ ਉਹ ਮਾੜੀ ਜਿਹੀ ਸਿੱਲ ਹਿਲਾ ਕੇ ਤੇ ਉਹ ਪਰਸੈਪਸ਼ਨ ਜਿਹੜੀ ਬਣਾਉਣ ਦਾ ਯਤਨ ਕੀਤਾ, ਸ਼ੰਭੂ ਬਾਰਡਰ ਖੋਲ ਰਹੇ ਆ। ਉਹ ਪਿਛਲੇ ਬੰਨੇ ਜਿਹੜੀਆਂ ਵਾਟਰ ਕੈਨਨ ਦੀਆਂ ਗੱਡੀਆਂ, ਉਹ ਵੀ ਛੱਡ ਕੇ ਚੈੱਕ ਕਰਦੇ ਆ ਵੀ ਕਿਤੇ ਜੰਗ ਜੁੰਗ ਤਾਂ ਨਹੀਂ ਲੱਗ ਗਿਆ ਵੀ ਇਹਨਾਂ ਨੂੰ। ਠੀਕ ਆ ਜੀ, ਜਾਣੀ ਹਾਥੀ ਦੇ ਦੰਦ ਦਿਖਾਉਣ ਨੂੰ ਕੁਝ ਹੋਰ ਤੇ ਖਾਣ ਨੂੰ ਕੁਝ ਹੋਰ, ਇਹ ਨਜ਼ਰ ਆ ਰਹੇ ਆ। ਦੁੱਖ ਦੀ ਗੱਲ ਆ ਵੀ ਦੇ ਇਸ ਵੇਲੇ ਦੇਸ਼ ਦੇ ਵਿੱਚ ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਪੂਰੀ ਦੁਨੀਆ ਸਾਡੀ ਇਸ ਪਾਰਲੀਮੈਂਟ ਦੇ ਸੈਸ਼ਨ ਨੂੰ ਦੇਖਦੀ ਹੈਗੀ ਆ, ਪੂਰੇ ਦੇਸ਼ ਦੇ ਲੋਕ ਦੇਖਦੇ ਹੈਗੇ ਆ ਵੀ ਕਿਹੜੇ ਮੁੱਦਿਆਂ ਤੇ ਕਿੱਥੇ ਡਿਬੇਟ ਹੋ ਰਹੀ ਆ, ਕੀ ਆਰਥਿਕ ਫੈਸਲੇ ਸਾਡੇ ਹੱਕ 'ਚ ਆਉਣਗੇ, ਕੀ ਸਰਕਾਰ ਕੋਈ ਨਵੇਂ ਕਾਨੂੰਨ ਲੈ ਕੇ ਆ ਰਹੀ, ਸਾਡੇ ਵਿਰੋਧ ਜਾਣਗੇ ਜਾਂ ਸਾਡੇ ਹੱਕ 'ਚ ਜਾਣਗੇ। ਔਰ ਦੁੱਖ ਇਸ ਗੱਲ ਦਾ ਵੀ ਕਿਸਾਨ ਮਜ਼ਦੂਰ ਜਿਹੜੇ ਆ ਸਾਢੇ ਤਿੰਨ ਸੌ ਤੋਂ ਉੱਪਰ ਐਮਪੀ ਚੁਣਦੇ ਆ, ਇਹਨਾਂ ਦੇ ਕੋਟੇ 'ਚੋਂ ਇਹ ਤੋਂ ਵੱਧ ਐਮਪੀ ਜਾਂਦੇ ਹੈਗੇ ਲਗਭਗ। ਅਜੇ ਤੱਕ ਕਿਸੇ ਨੇ ਕਿਸਾਨਾਂ ਦਾ ਮੁੱਦਾ ਚੱਕਿਆ ਹੋਵੇ? ਸਾਡੀ ਨਜ਼ਰ 'ਚ ਬਹੁਤਾ ਕੁਝ ਹੈ ਨਹੀਂ ਹੈ। ਠੀਕ ਆ ਜੀ, ਵੋਟਾਂ ਤਾਂ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਦੀਆਂ ਲੈਣੀਆਂ, ਔਰ ਘੱਟੋ ਘੱਟ ਜੇ ਜਿਹੜਾ ਅੱਜ ਕੱਲ ਕਾਰਪੋਰੇਟ ਮਾਡਲ ਆ, ਕਾਰਪੋਰੇਟ ਦੇ ਕੋਈ ਜੇ ਵਪਾਰੀਆਂ ਦੇ ਐਮਪੀ ਕਹਿ ਲਈਏ ਤਾਂ ਥੋੜੇ ਹੋਣਗੇ ਉੱਥੇ, ਚਾਲੀ ਪੰਜਾਹ ਹੋਣਗੇ। ਟੋਟਲ ਲੌਬੀ ਵਪਾਰੀਆਂ ਦੇ ਹੱਕ 'ਚ ਨੀਤੀਆਂ ਬਣਾਉਂਦੀ।